ਉਹ ਠੀਕ ਹੈ ਤੁਸੀਂ?
ਬਾਏ ਬਾਏ, ਵਧੀਆ ਜੀ। ਵਾਹ ਬਾਤ ਸਾਹਿਬ ਮਾਰਾ ਏਦਾਂ ਕਿੱਥੇ ਨੂੰ ਮੁੜਨ ਦਿੰਦੇ, ਏਦਾਂ ਨਹੀਂ।
ਬਾਈ ਸਾਹਿਬ ਮੁੜਨ ਲੱਗੇ ਤੇ ਬਹੁਤ ਲੱਗੇ ਆ। ਨਹੀਂ ਨਹੀਂ, ਅਸੀਂ ਤਾਂ ਉੱਧਰ ਲੱਗੇ ਤੇ ਆਣ ਫਿਰ ਰੋਡ ਤੇ।
ਅੱਛਾ ਜੀ।
ਅੱਛਾ ਅੱਛਾ ਅੱਛਾ, ਇਹ ਤਾਂ ਬਹੁਤ ਬੱਚੇ ਆਣ ਤੁਹਾਡੇ ਕੋਲ ਫਿਰ ਹੈ।
ਮਹਾਰਾਜ ਮਹਾਰਾਜ ਦੀ ਕਿਰਪਾ ਜੀ, ਆਸ਼ੀਰਵਾਦ ਤੁਹਾਡਾ।
ਅੱਛਾ, ਹੈਲੋ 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 ਹੈਲੋ, ਨਮਸਤੇ ਨਮਸਤੇ।
ਇਹ ਪੰਚਾਇਤ ਆ ਜੀ ਕਾਠਗੜ੍ਹ ਤੋਂ, ਮੇਰੀ ਮਿਸੇਜ ਹੈ, ਸਰਪੰਚ ਹੈ।
ਅੱਛਾ, ਬਸ ਇੱਦਾਂ ਹੀ ਦੇ ਦਿਓ, ਮੁੜਨ ਹੱਥ।
ਫੜੋ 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 ਪਾ ਲਓ ਪਾ ਲਓ ਪਾ ਲਓ ਪਾ ਲਓ। ਨਹੀਂ ਨਹੀਂ, ਪਾ ਦਿਓ ਜੀ। ਇਹ ਮੇਰਾ ਭਰਾ ਜੀ ਰਜੇਸ਼ ਪੱਤਰਕਾਰ ਆ ਜੀ।
ਧੰਨਵਾਦ ਧੰਨਵਾਦ, ਬਹੁਤ ਬਹੁਤ ਬਹੁਤ
ਇਹ ਸਾਡੀਆਂ ਗੁੜੀਆਂ ਧੀ ਰਾਣੀਆਂ ਜੀ। ਸ਼ਾਬਾਸ਼, ਚਲੋ।
ਬਹੁਤ ਬਹੁਤ ਧੰਨਵਾਦ, thank you.
ਇਹ ਵੀ ਮੇਰੀ ਭੈਣ ਆ ਜੀ, ਮੈਂਬਰ ਪੰਚਾਇਤ ਹੈ ਅਨੂ ਬਾਲਾ। ਇਹ ਮੇਰੀ ਭਾਣਜੀ ਹੈ ਜੀ।
ਅੱਛਾ ਅੱਛਾ, ਜੀ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ
ਮੈਂ ਕਿਹਾ ਬਾਬਾ ਜੀ ਕੋਲ ਜਾ ਕੇ ਆਂਦੇ ਆ। ਇਹ ਰੱਖ ਲਓ ਪੁੱਤ, ਵਧੀਆ।
ਹਾਂਜੀ,
ਉਹ ਬਸ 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 ਬਸ, ਉਹ ਬਸ,
ਸ਼ਾਬਾਸ਼।
ਉਹ ਬਸ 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 ਬਸ, ਉਹ ਭਰਾ ਬਸ ਯਾਰ, ਬਸ ਬਸ ਬਸ। ਅੱਛਾ ਅੱਛਾ ਅੱਛਾ, ਠੀਕ ਹੈ ਜੀ ਤੁਸੀਂ? ਹਾਂਜੀ ਹਾਂਜੀ, ਵਧੀਆ ਵਧੀਆ ਵਧੀਆ, ਕਿਰਪਾ, ਤੁਸੀਂ ਸੁਣਾਓ। स्पोर्ट्स कोहिनूर स्पोर्ट्स अकेडमी, ये दबोटा में है जी, गांव मेरा विलेज दबोटा, हिमाचल प्रदेश से बिलोंग करता हूँ मैं।
ਕਿਹੜੀ ਜਗ੍ਹਾ ਜੀ?
मैं नेशनल स्टाइल का प्लेयर हूँ वैसे तो। बाबा जी के साथ बड़ा प्यार है जी हमारा पहले से ही।
ਠੀਕ ਹੈ ਜੀ।
तो फिर बाबा जी ने इनवाइट किया था कि ज़रूर आए अकेडमी में। थोड़ी मैं ऊना पुलिस में डीएसपी हूँ तो।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਅੱਜ ਤੁਹਾਡੇ ਖਾੜੇ 'ਚ ਆਏ, ਸਾਨੂੰ ਵੀ ਚਲੋ ਮੌਕਾ ਮਿਲਿਆ ਤੇ ਸਾਰੇ ਡੀਐਸਪੀ ਸਾਹਿਬ ਵੀ ਆਏ ਆ ਤੇ ਮਿਲ ਕੇ ਇਹਨਾਂ ਨੂੰ ਬੜੀ ਖੁਸ਼ੀ ਹੋਈ।
ਜੀ ਆਇਆਂ ਨੂੰ ਜੀ।
ਮੈਂ ਕਈ ਵਾਰੀ ਇਹਨਾਂ ਨੂੰ ਊਨੇ ਦੇਖਿਆ ਤੇ ਇਹ ਬੱਚਿਆਂ ਨੂੰ ਤੁਹਾਡੇ ਖਾੜੇ ਤੇ ਮਿਲਣ ਆਏ ਆ।
ਜੀ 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 ਜੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਅੱਜ ਦੀ ਤਰੀਕ ਦੇ ਵਿੱਚ ਵੈਸੇ ਬੜਾ ਵੱਡਾ ਤੁਹਾਡਾ ਉਪਰਾਲਾ ਹੈ, ਤੁਸੀਂ ਜਿਹੜੇ ਬੱਚੇ ਇੱਥੇ ਅਹ, ਇਹਨਾਂ ਨੂੰ ਤਿਆਰੀ ਕਰਵਾ ਰਹੇ ਹੋ ਤੇ ਇਹ ਆਮ ਬੰਦਾ ਕਰਾ ਨਹੀਂ ਸਕਦਾ। ਜਿਵੇਂ ਪੰਜਾਬ 'ਚ ਨਸ਼ਾ ਚੱਲ ਰਿਹਾ, ਉਹਦੇ ਬਾਰੇ ਕੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਇੱਥੇ ਜੀ ਆਇਆਂ ਨੂੰ ਕਰਦਾ, ਦੂਜਾ ਅਜੇ ਠਾਕੁਰ ਡੀਐਸਪੀ ਲੱਗੇ ਹੋਏ ਨੇ ਹਿਮਾਚਲ 'ਚ, ਇਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਹਿਮਾਚਲ 'ਚ ਆ ਕੇ ਇਹਨਾਂ ਨੇ ਬਹੁਤ ਬੱਚਿਆਂ ਨੂੰ ਪ੍ਰੇਰਿਤ ਕੀਤਾ। ਇਹਨਾਂ ਦੀ ਅਕੈਡਮੀ ਬਹੁਤ ਵ- ਵਧੀਆ, ਮੈਂ ਖੁਦ ਉੱਥੇ ਜਾ ਕੇ ਆਇਆ। ਬੱਚੀਆਂ ਬਹੁਤ ਅੱਛੀਆਂ, ਜਿਹੜੇ ਉੱਥੇ ਰਹਿੰਦੇ ਸਟੂਡੈਂਟ ਬੱਚੇ ਆ, ਬੇਟੇ ਬਹੁਤ ਅੱਛੇ ਆ। ਇਹ ਖੁਦ ਆਪ ਬਹੁਤ ਵੱਡੇ ਪਲੇਅਰ ਰਹੇ ਆ, ਵਰਲਡ ਲੈਵਲ ਤੇ ਇਹਨਾਂ ਦਾ ਨਾਂ ਆ। ਜਦੋਂ ਆਪ ਜੀ ਨੇ ਪੁੱਛਿਆ ਕਿ ਆਪ ਜੀ ਆਪਣੇ ਬਾਰੇ ਦੱਸੋ, ਮੈਨੂੰ ਥੋੜ੍ਹਾ ਜਿਹਾ ਲੱਗਿਆ ਚਲੋ ਇਹ ਪੱਤਰਕਾਰਾਂ ਦੀ ਹੁੰਦਾ ਮੋਸਟਲੀ ਕੁਐਸਚਨ ਪੁੱਛਣਾ, ਪਰ ਇਹਨਾਂ ਨੂੰ ਦੁਨੀਆ ਜਾਣਦੀ ਆ ਅਜੇ ਠਾਕੁਰ ਨੂੰ। ਮੇਰੇ ਬੱਚਿਆਂ 'ਚ ਔਰ ਮੇਰੇ ਪਰਿਵਾਰ 'ਚ ਸਾਡੀ ਕਾਠਗੜ੍ਹ ਦੀ ਜਿਹੜੀ ਮੌਜੂਦਾ ਪੰਚਾਇਤ ਆ, ਇੰਨੀ ਕੁ ਖੁਸ਼ੀ ਦੀ ਸਾਨੂੰ, ਮਤਲਬ ਬਹੁਤ ਜ਼ਿਆਦਾ ਖੁਸ਼ੀ ਆ ਸਾਨੂੰ ਵੀ ਅਜੇ ਠਾਕੁਰ ਜੀ ਇੱਥੇ ਆਏ ਆ, ਬੱਚਿਆਂ ਨੂੰ ਆਸ਼ੀਰਵਾਦ ਦੇਣ ਆਇਆ। ਬਾਕੀ ਅਸੀਂ ਕੁਝ ਨਹੀਂ ਬੰਦਾ ਕਰਨ ਜੋਗਾ, ਜੋ ਕਰਾਂਦਾ ਪਰਮਪਿਤਾ ਪਰਮਾਤਮਾ। ਸਾਡੀ ਕੋਸ਼ਿਸ਼ ਹੈ ਵੀ ਜਿੰਨਾ ਵੱਧ ਤੋਂ ਵੱਧ ਹੋ ਸਕੇ, ਅਜੇ ਠਾਕੁਰ ਹੁਣਾਂ ਦੀ ਵੀ ਇਹੀ ਕੋਸ਼ਿਸ਼ ਆ, ਸਾਡੀ ਵੀ, ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਸਾਡਾ ਆਉਣ ਵਾਲਾ ਭਵਿੱਖ ਵਧੀਆ ਰਹੇ।
ਬਾਬਾ ਜੀ, ਜਿੱਦਾਂ ਤੁਸੀਂ ਇੱਥੇ ਖਾੜਾ ਚਲਾ ਰਹੇ ਹੋ ਡੇਰਾ ਟਿੱਬੀ ਸਾਹਿਬ, ਕਿੰਨੇ ਕੁ ਬੱਚੇ ਤੁਹਾਡੇ ਕੋਲ ਆ ਰਹੇ ਇਸ ਟਾਈਮ, ਕਿੰਨੇ ਕੁ ਟੋਟਲ?
ਅ, ਬੱਚੇ ਤਾਂ ਸੌ ਪਲੱਸ ਹੈ। ਹੁਣ ਜਿੱਦਾਂ ਬੱਚਿਆਂ ਦੇ ਪੇਪਰ ਚੱਲਦੇ ਆ, ਚਾਲੀ ਕੁ ਬੱਚੇ ਆਉਂਦੇ ਆ ਜਿਹੜੇ, ਤੇ ਜਿੱਦੇ ਪੇਪਰ ਖਤਮ ਹੋ ਜਾਣੇ ਫਿਰ ਉੱਦੇ ਵੱਧ ਜਾਣੇ ਆ ਜੀ।
ਤੇ ਇਹ ਬ- ਇਹ ਲਗਾਤਾਰ ਚੱਲਦਾ ਰਹੇਗਾ ਜੀ ਸੇਵਾਵਾਂ?
ਮ- ਮਹਾਰਾਜ ਜੀ ਜਦ ਤੱਕ ਸਾਹ ਹੈਗੇ ਆ ਉਦ ਤੱਕ ਬਸ ਇਹੀ ਸੇਵਾ ਕਰਾਂਗੇ ਜੀ, ਕੋਸ਼ਿਸ਼ ਹੈ ਜੀ।
ਤੁਹਾਨੂੰ।
ਧੰਨਵਾਦ ਜੀ।